ਲੰਬੇ ਸਮੇਂ ਤੋਂ ਨਹਿਰੀ ਪਾਣੀ ਦੀ ਉਡੀਕ ਕਰਦੇ ਕਿਸਾਨਾਂ ਨੂੰ punjab ਸਰਕਾਰ ਵੱਲੋਂ ਪਾਈਪਲਾਈਨਾਂ ਰਾਹੀਂ ਪਾਣੀ ਦਿੱਤਾ ਜਾ ਰਿਹਾ ਹੈ। punjab ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤਾ ਗਿਆ ਵਾਅਦਾ ਨਿਭਾਇਆ ਜਾ ਰਿਹਾ ਹੈ। ਫਸਲਾਂ ਲਈ ਨਹਿਰੀ ਪਾਣੀ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਸਰਕਾਰ ਵੱਲੋਂ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦੇ ਲਈ ਅੰਡਰਗਰਾਉਂਡ ਪਾਈਪਲਾਈਨਾਂ ਪਵਾਈਆਂ ਗਈਆਂ। ਪੁਰਾਣੇ ਸੂਏ, ਕੱਸੀਆਂ ਅਤੇ ਰਜਵਾਹਿਆਂ ਨੂੰ ਚਾਲੂ ਕੀਤਾ ਗਿਆ। ਹੁਣ ਕੱਸੀਆਂ ਅਤੇ ਸੂਇਆਂ ਰਾਹੀਂ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚ ਰਿਹਾ ਹੈ ਤੇ ਕਿਸਾਨ ਇਸ ਨਹਿਰੀ ਪਾਣੀ ਦਾ ਲਾਭ ਲੈ ਰਹੇ ਨੇ। punjab ਸਰਕਾਰ ਦੇ ਇਸ ਉਪਰਾਲੇ ਨਾਲ ਬਿਜਲੀ ਦੀ ਕਾਫੀ ਖਪਤ ਘਟੀ ਹੈ ਤੇ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਵੀ ਹਰ ਖੇਤ ਨੂੰ ਨੱਕਾ, ਹਰ ਖੇਤ ਤੱਕ ਪਾਣੀ ਪਹੁੰਚੂਗਾ, ਉਹ ਅੱਜ ਅਸੀਂ ਹਕੀਕਤ ਦੇ ਵਿੱਚ ਸੱਚ ਹੁੰਦਾ ਦੇਖ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ, 5-7 ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ।
ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਇੰਡੋ ਪਾਕ ਯੁੱਧ ਦੌਰਾਨ ਸੀਜ਼ਫਾਇਰ ਦੀ ਗੱਲ ਘੱਟੋ ਘੱਟ 29 ਵਾਰ ਡੋਨਲਡ ਟਰੰਪ ਨੇ ਕਹੀ ਕਿ ਮੈਂ ਸੀਜ਼ਫਾਇਰ ਕਰਵਾਇਆ ਹੈਗਾ, ਮੈਂ ਯੁੱਧ ਰੁਕਵਾਇਆ ਹੈਗਾ। ਉਸ ਤੋਂ ਬਾਅਦ ਹੁਣ ਸਾਡੇ ਭਾਰਤ ਦੇ ਉੱਤੇ ਹੀ ਅਟੈਕ ਕਰਦਿਆਂ ਹੋਇਆਂ ਉਹਨਾਂ ਨੇ 50% ਟੈਰਿਫ ਲਗਾ ਦਿੱਤਾ। ਹੁਣ ਕਰੜਾ ਜਵਾਬ ਜਿਹੜਾ ਹੈਗਾ ਉਹ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵੱਲੋਂ ਦਿੱਤਾ ਜਾਣਾ। ਕਰੜਾ ਜਵਾਬ ਕੀ ਹੈਗਾ, ਸਾਡੇ ਨਾਲ ਇੱਥੇ ਦੇ ਚਾਂਸਲਰ ਜਿਹੜੇ ਹੈਗੇ ਨੇ ਅਸ਼ੋਕ ਮਿੱਤਲ, ਉਹ ਨਾਲ ਹੈਗੇ ਨੇ, ਗੱਲਬਾਤ ਕਰਦੇ। ਕਰੜਾ ਜਵਾਬ ਕੀ ਦੇਣ ਜਾ ਰਿਹਾ ਅਸ਼ੋਕ ਮਿੱਤਲ ਲਵਲੀ ਯੂਨੀਵਰਸਿਟੀ?
ਦੇਖੋ, ਜੇ 27 ਅਗਸਤ ਤੋਂ ਟਰੰਪ ਸਾਹਿਬ ਨੇ ਭਾਰਤ ਦੀ ਐਕਸਪੋਰਟ ਤੇ 50% ਟੈਰਿਫ ਲਾਇਆ ਤੇ ਅਸੀਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਕੈਂਪਸ ਤੋਂ ਅਮਰੀਕਨ ਬੇਵਰੇਜਿਸ ਡਰਿੰਕਸ ਨੂੰ ਬੈਨ ਕਰਨ ਜਾ ਰਹੇ ਹੈਗੇ, ਉਹਨਾਂ ਦਾ ਬਹਿਸ਼ਕਾਰ ਕਰਨ ਜਾ ਰਹੇ ਹਾਂ।
ਇਹ ਫੈਸਲਾ ਕਿਉਂ, ਕਾਰਨ ਕੀ ਰਿਹਾ?
ਦੇਖੋ, America ਨੇ ਜਿਹੜਾ ਟੈਰਿਫ ਵਧਾਇਆ ਉਹ ਭਾਰਤ ਦੀ ਇੰਡਸਟਰੀ ਨੂੰ ਡਿਸਟਰਬ ਕਰਨਾ ਚਾਹੁੰਦਾ ਹੈਗਾ ਤੇ ਭਾਰਤ ਦੀ ਇੰਡਸਟਰੀ, ਚਾਹੇ ਜੂਲਰੀ ਇੰਡਸਟਰੀ ਹੈਗੀ, ਕੈਮੀਕਲ ਇੰਡਸਟਰੀ ਹੈਗੀ, ਮੈਡੀਸਨ ਇੰਡਸਟਰੀ, ਉਹ ਅਫੈਕਟ ਹੋਏਗੀ। ਇਹਦੇ ਨਾਲ ਨਾਲ punjab ਦੀ ਇੰਡਸਟਰੀ ਵੀ ਅਫੈਕਟ ਹੋਣ ਜਾ ਰਹੀ ਹੈ, ਜਿਵੇਂ ਸਾਡੀ ਟੈਕਸਟਾਈਲ ਹੈ, ਅਪੇਰਲਸ ਹੈ, ਗਾਰਮੈਂਟਸ ਹੈ ਲੁਧਿਆਣਾ ਦੀ ਤੇ ਜਲੰਧਰ ਦੀ ਹੈਂਡ ਟੂਲਸ ਹੈਗੀਆਂ ਨੇ, ਸਪੋਰਟਸ ਹੈਗੀਆਂ ਨੇ। ਤੇ ਜੇ ਉਹ ਸਾਡੀ ਇੰਡਸਟਰੀ ਨੂੰ ਹਰਟ ਕਰ ਰਹੇ ਹੈਗੇ ਨੇ, ਚੋਟ ਪਹੁੰਚਾ ਰਹੇ ਹੈਗੇ ਨੇ, ਤੇ ਅਸੀਂ ਵੀ ਚਾਹੁੰਦੇ ਹਾਂ ਉਹਨਾਂ ਨੂੰ ਵੀ ਥੋੜ੍ਹਾ ਮਹਿਸੂਸ ਹੋਵੇ ਕਿ ਉਹਨਾਂ ਦੀ ਇੰਡਸਟਰੀ ਨੂੰ ਹਰਟ ਕਰਨ ਦੀ, ਉਹਨਾਂ ਨੂੰ ਚੋਟ ਪਹੁੰਚਾਉਣ ਦੀ ਸਮਰੱਥ ਭਾਰਤ ਦੇ ਵਿੱਚ ਵੀ ਹੈ, ਭਾਰਤ ਦੇ ਲੋਕਾਂ ਦੇ ਵਿੱਚ ਵੀ ਹੈ।
ਔਰ ਅਸੀਂ ਬੈਨ ਕਰਕੇ ਉਹਨਾਂ ਨੂੰ ਇੱਕ ਸੰਦੇਸ਼ਾ ਦੇਣਾ ਚਾਹੁੰਦੇ ਹਾਂ ਕਿ ਆਪਾਂ ਮਿਲ ਕੇ ਬੈਠ ਕੇ ਨੈਗੋਸੀਏਸ਼ਨਸ ਕਰਕੇ ਇਹਦਾ ਹੱਲ ਲੱਭੀਏ।
ਕਿਤੇ ਨਾ ਕਿਤੇ ਆਪਣੀ ਗੱਲ ਮਨਵਾਉਣ ਦਾ ਤਰੀਕਾ ਤਾਂ ਨਹੀਂ ਹੈਗਾ ਕਿ ਜਿਹੜਾ ਮੈਂ ਸੀਜ਼ ਫਾਇਰ ਦੀ ਗੱਲ ਕਹਿ ਰਿਹਾ, ਲਗਾਤਾਰ ਭਾਰਤ ਕਹਿ ਰਿਹਾ ਵੀ ਅਸੀਂ ਆਪਣੇ ਪੱਧਰ ਦੇ ਉੱਤੇ ਸੀਜ਼ ਫਾਇਰ ਕੀਤਾ ਹੈਗਾ, ਤਾਂ ਉਹ ਕਹਿੰਦਾ ਵੀ ਮੈਂ ਰੁਕਵਾਇਆ, ਯੁੱਧ ਰੁਕਵਾਇਆ। ਇਸ ਨੂੰ ਮਨਵਾਉਣ ਦਾ ਤਰੀਕਾ ਤਾਂ ਨਹੀਂ ਹੈਗਾ ਵੀ 50% ਟੈਰਿਫ ਲਾ ਦਿੱਤਾ ਜਾਵੇ ਤੇ ਭਾਰਤ ਮੰਨ ਜਾਏਗਾ?
ਇਹ ਦੇਖੋ, ਉਹਨਾਂ ਦੀ ਆਪਣੀ ਸਟ੍ਰੈਟਜੀ ਹੋ ਸਕਦੀ ਹੈਗੀ, ਪਰ ਭਾਰਤ ਕਦੇ ਵੀ ਕਦੇ ਵੀ ਕਿਸੇ ਦਬਾਅ ਦੇ ਅੱਗੇ ਨਹੀਂ ਆਉਂਦਾ। ਇਹ ਆਪਾਂ ਸਾਰਿਆਂ ਨੂੰ ਪਤਾ ਹੈਗਾ ਔਰ ਅੱਗੇ ਵੀ ਨਹੀਂ ਆਏਗਾ।
ਹੁਣ ਤੁਸੀਂ 27 ਅਗਸਤ ਤੋਂ ਬੰਦ ਕਰਨ ਜਾ ਰਹੇ ਹੋ ਜਿੰਨੇ ਵੀ ਕੋਲਡ ਡਰਿੰਕਸ ਹੈਗੀਆਂ ਨੇ, ਜਿਹੜੀਆਂ ਵਿਦੇਸ਼ ਤੋਂ, ਖਾਸ ਕਰਕੇ ਜਿਹੜੀਆਂ America ਤੋਂ ਆਉਂਦੀਆਂ ਨੇ। ਲੱਗਦਾ ਕਿ ਪੂਰਾ ਦੇਸ਼ ਮੁਕਾਬਲਾ ਕੀਤਾ?
ਮੈਨੂੰ ਪੂਰੀ ਉਮੀਦ ਹੈਗੀ ਕਿ ਪੂਰਾ ਦੇਸ਼ ਇਹਦੇ ਸਮਰਥਨ 'ਚ ਖੜਾ ਹੋਏਗਾ। ਮੈਨੂੰ ਹਰ ਥਾਂ ਤੋਂ ਬੜੀ ਚੰਗੀਆਂ ਨਿਊਜ਼ ਆ ਰਹੀਆਂ ਨੇ, ਮੈਸੇਜ ਆ ਰਹੇ ਹੈਗੇ ਨੇ, ਭਾਰਤ ਤੋਂ ਵੀ ਆਏ, ਵਿਦੇਸ਼ਾਂ ਤੋਂ ਵੀ ਆਏ, ਈਵਨ ਕੈਨੇਡੀਅਨ ਬ੍ਰੋਡਕਾਸਟਿੰਗ ਕਾਰਪੋਰੇਸ਼ਨ ਤੋਂ ਵੀ ਆਏ, ਕਿ ਉਹ ਸਾਰੇ ਮਹਿਸੂਸ ਕਰਦੇ ਨੇ ਕਿ ਇਹ ਜਿਹੜੀ America ਦੋਗਲੀ ਨੀਤੀ ਅਪਣਾ ਰਿਹਾ ਹੈਗਾ, ਹੁਣ ਟਾਈਮ ਆ ਗਿਆ ਉਹਨੂੰ ਜਵਾਬ ਦਿੱਤਾ ਜਾਵੇ।
ਦੋਗਲੀ ਨੀਤੀ ਦੀ ਗੱਲ ਹੀ ਕਰਨ ਲੱਗਾ ਸੀਗਾ। ਭਾਰਤ ਦਾ ਯੁੱਧ ਲੱਗਿਆ ਸੀ, ਉੱਤੇ 19% ਟੈਰਿਫ ਲਾਤਾ, ਭਾਰਤ ਤੇ ਸਿੱਧਾ ਸਿੱਧਾ ਡਾਢਾ ਕਰ ਦਿੱਤਾ 50%।
ਬਿਲਕੁਲ ਸਹੀ ਗੱਲ ਹੈ, ਬਿਲਕੁਲ ਦੋਗਲੀ ਨੀਤੀ ਹੈਗੀ ਹੈ। America ਆਪ ਰਸ਼ੀਆ ਤੋਂ ਯੂਰੇਨੀਅਮ, ਪਲੋਡੀਅਮ, ਕੈਮੀਕਲ ਫਰਟੀਲਾਈਜ਼ਰਸ ਮੰਗਵਾਉਂਦਾ ਹੈਗਾ। ਉਹਦੇ ਮਿੱਤਰ ਦੇਸ਼ ਨਾਟੋ ਦੇਸ਼ ਆਇਲ ਵੀ ਮੰਗਵਾਉਂਦੇ ਹੈਗੇ ਨੇ, ਉਹਨਾਂ ਦੇ ਤਾਂ ਨਹੀਂ ਲਾਇਆ, ਭਾਰਤ ਤੇ ਕਿਉਂ? ਦੋਗਲੀ ਨੀਤੀ ਹੈ।
ਤਾਂ ਬਿਲਕੁਲ ਧੰਨਵਾਦ ਗੱਲਬਾਤ ਕਰਨ ਲਈ। ਤਾਂ ਅਸ਼ੋਕ ਮਿੱਤਲ ਰਾਜ ਸਭਾ ਮੈਂਬਰ ਜਿਹੜੇ ਹੈਗੇ ਨੇ, ਉਹਨਾਂ ਵੱਲੋਂ ਸਾਫ਼ ਕਰ ਦਿੱਤਾ ਗਿਆ ਕਿ 27 ਅਗਸਤ ਨੂੰ ਜੇ ਭਾਰਤ ਤੇ ਤਰ੍ਹਾਂ ਦੇ ਨਾਲ ਲਵਲੀ ਯੂਨੀਵਰਸਿਟੀ ਵਿੱਚ ਜਿਹੜੀਆਂ ਪੀਣ ਵਾਲੀਆਂ ਚੀਜ਼ਾਂ ਹੈਗੀਆਂ ਨੇ, ਕੋਲਡ ਡਰਿੰਕ ਹੈਗੀਆਂ ਨੇ, ਉੱਥੇ ਪੂਰੀ ਤਰ੍ਹਾਂ ਨਾਲ ਬੈਨ ਲਗਾਉਣ ਜਾ ਰਿਹਾ। ਜੇ America 50% ਟੈਰਿਫ ਲਾਏਗਾ ਤਾਂ ਲਵਲੀ ਯੂਨੀਵਰਸਿਟੀ ਕੈਂਪਸ ਵਿੱਚ ਪੂਰੀ ਤਰ੍ਹਾਂ ਦੇ ਨਾਲ ਕੋਲਡ ਡਰਿੰਕ ਬੈਨ ਰਹਿਣਗੀਆਂ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਫਗਵਾੜਾ। ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਇੰਡੋ ਪਾਕ ਯੁੱਧ ਦੌਰਾਨ ਸੀਜ਼ਫਾਇਰ ਦੀ ਗੱਲ ਘੱਟੋ ਘੱਟ 29 ਵਾਰ ਡੋਨਲਡ ਟਰੰਪ ਨੇ ਕਹੀ ਕਿ ਮੈਂ ਸੀਜ਼ਫਾਇਰ ਕਰਵਾਇਆ ਹੈਗਾ, ਮੈਂ ਯੁੱਧ ਰੁਕਵਾਇਆ ਹੈਗਾ। ਉਸ ਤੋਂ ਬਾਅਦ ਹੁਣ ਸਾਡੇ ਭਾਰਤ ਦੇ ਉੱਤੇ ਹੀ ਅਟੈਕ ਕਰਦਿਆਂ ਹੋਇਆਂ ਉਹਨਾਂ ਨੇ 50% ਟੈਰਿਫ ਲਗਾ ਦਿੱਤਾ। ਹੁਣ ਕਰੜਾ ਜਵਾਬ ਜਿਹੜਾ ਹੈਗਾ ਉਹ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵੱਲੋਂ ਦਿੱਤਾ ਜਾਣਾ। ਕਰੜਾ ਜਵਾਬ ਕੀ ਹੈਗਾ, ਸਾਡੇ ਨਾਲ ਇੱਥੇ ਦੇ ਚਾਂਸਲਰ ਜਿਹੜੇ ਹੈਗੇ ਨੇ ਅਸ਼ੋਕ ਮਿੱਤਲ, ਉਹ ਨਾਲ ਹੈਗੇ ਨੇ, ਗੱਲਬਾਤ ਕਰਦੇ। ਕਰੜਾ ਜਵਾਬ ਕੀ ਦੇਣ ਜਾ ਰਿਹਾ ਅਸ਼ੋਕ ਮਿੱਤਲ ਲਵਲੀ ਯੂਨੀਵਰਸਿਟੀ?
ਦੇਖੋ, ਜੇ 27 ਅਗਸਤ ਤੋਂ ਟਰੰਪ ਸਾਹਿਬ ਨੇ ਭਾਰਤ ਦੀ ਐਕਸਪੋਰਟ ਤੇ 50% ਟੈਰਿਫ ਲਾਇਆ ਤੇ ਅਸੀਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਕੈਂਪਸ ਤੋਂ ਅਮਰੀਕਨ ਬੇਵਰੇਜਿਸ ਡਰਿੰਕਸ ਨੂੰ ਬੈਨ ਕਰਨ ਜਾ ਰਹੇ ਹੈਗੇ, ਉਹਨਾਂ ਦਾ ਬਹਿਸ਼ਕਾਰ ਕਰਨ ਜਾ ਰਹੇ ਹਾਂ।
ਇਹ ਫੈਸਲਾ ਕਿਉਂ, ਕਾਰਨ ਕੀ ਰਿਹਾ?
ਦੇਖੋ, America ਨੇ ਜਿਹੜਾ ਟੈਰਿਫ ਵਧਾਇਆ, ਉਹ ਭਾਰਤ ਦੀ ਇੰਡਸਟਰੀ ਨੂੰ ਡਿਸਟਰਬ ਕਰਨਾ ਚਾਹੁੰਦਾ ਹੈਗਾ ਤੇ ਭਾਰਤ ਦੀ ਇੰਡਸਟਰੀ, ਚਾਹੇ ਜੂਲਰੀ ਇੰਡਸਟਰੀ ਹੈਗੀ, ਕੈਮੀਕਲ ਇੰਡਸਟਰੀ ਹੈਗੀ, ਮੈਡੀਸਨ ਇੰਡਸਟਰੀ, ਉਹ ਇਫੈਕਟ ਹੋਏਗੀ। ਇਹਦੇ ਨਾਲ ਨਾਲ punjab ਦੀ ਇੰਡਸਟਰੀ ਵੀ ਇਫੈਕਟ ਹੋਣ ਜਾ ਰਹੀ ਹੈ, ਜਿਵੇਂ ਸਾਡੀ ਟੈਕਸਟਾਈਲ ਹੈ, ਅਪੇਰਲਸ ਹੈ, ਗਾਰਮੈਂਟਸ ਹੈ ਲੁਧਿਆਣਾ ਦੀ ਤੇ ਜਲੰਧਰ ਦੀ ਹੈਂਡ ਟੂਲਸ ਹੈਗੀਆਂ ਨੇ, ਸਪੋਰਟਸ ਹੈਗੀਆਂ ਨੇ। ਤੇ ਜੇ ਉਹ ਸਾਡੀ ਇੰਡਸਟਰੀ ਨੂੰ ਹਰਟ ਕਰ ਰਹੇ ਹੈਗੇ ਨੇ, ਚੋਟ ਪਹੁੰਚਾ ਰਹੇ ਹੈਗੇ ਨੇ, ਤੇ ਅਸੀਂ ਵੀ ਚਾਹੁੰਦੇ ਹਾਂ ਉਹਨਾਂ ਨੂੰ ਵੀ ਥੋੜ੍ਹਾ ਮਹਿਸੂਸ ਹੋਵੇ ਕਿ ਉਹਨਾਂ ਦੀ ਇੰਡਸਟਰੀ ਨੂੰ ਹਰਟ ਕਰਨ ਦੀ, ਉਹਨਾਂ ਨੂੰ ਚੋਟ ਪਹੁੰਚਾਉਣ ਦੀ ਸਮਰੱਥ ਭਾਰਤ ਦੇ ਵਿੱਚ ਵੀ ਹੈ, ਭਾਰਤ ਦੇ ਲੋਕਾਂ ਦੇ ਵਿੱਚ ਵੀ ਹੈ। ਔਰ ਅਸੀਂ ਬੈਨ ਕਰਕੇ ਉਹਨਾਂ ਨੂੰ ਇੱਕ ਸੰਦੇਸ਼ਾ ਦੇਣਾ ਚਾਹੁੰਦੇ ਹਾਂ ਕਿ ਆਪਾਂ ਮਿਲ ਕੇ ਬੈਠ ਕੇ ਨੈਗੋਸੀਏਸ਼ਨਸ ਕਰਕੇ ਇਹਦਾ ਹੱਲ ਲੱਭੀਏ।
ਕਿਤੇ ਨਾ ਕਿਤੇ ਆਪਣੀ ਗੱਲ ਮਨਵਾਉਣ ਦਾ ਤਰੀਕਾ ਤਾਂ ਨਹੀਂ ਹੈਗਾ ਕਿ ਜਿਹੜਾ ਮੈਂ ਸੀਜ਼ ਫਾਇਰ ਦੀ ਗੱਲ ਕਹਿ ਰਿਹਾ, ਲਗਾਤਾਰ ਭਾਰਤ ਕਹਿ ਰਿਹਾ ਵੀ ਅਸੀਂ ਆਪਣੇ ਪੱਧਰ ਦੇ ਉੱਤੇ ਸੀਜ਼ ਫਾਇਰ ਕੀਤਾ ਹੈਗਾ, ਤਾਂ ਉਹ ਕਹਿੰਦਾ ਵੀ ਮੈਂ ਰੁਕਵਾਇਆ, ਯੁੱਧ ਰੁਕਵਾਇਆ। ਇਸ ਨੂੰ ਮਨਵਾਉਣ ਦਾ ਤਰੀਕਾ ਤਾਂ ਨਹੀਂ ਹੈਗਾ ਵੀ 50% ਟੈਰਿਫ ਲਾ ਦਿੱਤਾ ਜਾਵੇ ਤੇ ਭਾਰਤ ਮੰਨ ਜਾਏਗਾ?
ਇਹ ਦੇਖੋ, ਉਹਨਾਂ ਦੀ ਆਪਣੀ ਸਟ੍ਰੈਟਜੀ ਹੋ ਸਕਦੀ ਹੈਗੀ, ਪਰ ਭਾਰਤ ਕਦੇ ਵੀ ਕਦੇ ਵੀ ਕਿਸੇ ਦਬਾਅ ਦੇ ਅੱਗੇ ਨਹੀਂ ਆਉਂਦਾ। ਇਹ ਆਪਾਂ ਸਾਰਿਆਂ ਨੂੰ ਪਤਾ ਹੈਗਾ ਔਰ ਅੱਗੇ ਵੀ ਨਹੀਂ ਆਏਗਾ।
ਬਿਲਕੁਲ। ਹੁਣ ਤੁਸੀਂ 27 ਅਗਸਤ ਤੋਂ ਬੰਦ ਕਰਨ ਜਾ ਰਹੇ ਹੋ ਜਿੰਨੇ ਵੀ ਕੋਲਡ ਡਰਿੰਕਸ ਹੈਗੀਆਂ ਨੇ, ਜਿਹੜੀਆਂ ਵਿਦੇਸ਼ ਤੋਂ, ਖਾਸ ਕਰਕੇ ਜਿਹੜੀਆਂ America ਤੋਂ ਆਉਂਦੀਆਂ ਨੇ। ਲੱਗਦਾ ਕਿ ਪੂਰਾ ਦੇਸ਼ ਮੁਕਾਬਲਾ ਕੀਤਾ?
ਮੈਨੂੰ ਪੂਰੀ ਉਮੀਦ ਹੈਗੀ ਕਿ ਪੂਰਾ ਦੇਸ਼ ਇਹਦੇ ਸਮਰਥਨ 'ਚ ਖੜਾ ਹੋਏਗਾ। ਮੈਨੂੰ ਹਰ ਥਾਂ ਤੋਂ ਬੜੀ ਚੰਗੀਆਂ ਨਿਊਜ਼ ਆ ਰਹੀਆਂ ਨੇ, ਮੈਸੇਜ ਆ ਰਹੇ ਹੈਗੇ ਨੇ, ਭਾਰਤ ਤੋਂ ਵੀ ਆਏ, ਵਿਦੇਸ਼ਾਂ ਤੋਂ ਵੀ ਆਏ, ਈਵਨ ਕੈਨੇਡੀਅਨ ਬ੍ਰੋਡਕਾਸਟਿੰਗ ਕਾਰਪੋਰੇਸ਼ਨ ਤੋਂ ਵੀ ਆਏ, ਕਿ ਉਹ ਸਾਰੇ ਮਹਿਸੂਸ ਕਰਦੇ ਨੇ ਕਿ ਇਹ ਜਿਹੜੀ America ਦੋਗਲੀ ਨੀਤੀ ਅਪਣਾ ਰਿਹਾ ਹੈਗਾ, ਹੁਣ ਟਾਈਮ ਆ ਗਿਆ ਉਹਨੂੰ ਜਵਾਬ ਦਿੱਤਾ ਜਾਵੇ।
ਦੋਗਲੀ ਨੀਤੀ ਦੀ ਗੱਲ ਹੀ ਕਰਨ ਲੱਗਾ ਸੀਗਾ। ਭਾਰਤ ਦਾ ਯੁੱਧ ਲੱਗਿਆ ਸੀ, ਉੱਤੇ 19% ਟੈਰਿਫ ਲਾਤਾ, ਭਾਰਤ ਤੇ ਸਿੱਧਾ ਸਿੱਧਾ ਡਾਢਾ ਕਰ ਦਿੱਤਾ 50%।
ਬਿਲਕੁਲ ਸਹੀ ਗੱਲ ਹੈ, ਬਿਲਕੁਲ ਦੋਗਲੀ ਨੀਤੀ ਹੈਗੀ ਹੈ। America ਆਪ ਰਸ਼ੀਆ ਤੋਂ ਯੂਰੇਨੀਅਮ, ਪਲੋਡੀਅਮ, ਕੈਮੀਕਲ ਫਰਟੀਲਾਈਜ਼ਰਸ ਮੰਗਵਾਉਂਦਾ ਹੈਗਾ। ਉਹਦੇ ਮਿੱਤਰ ਦੇਸ਼ ਨਾਟੋ ਦੇਸ਼ ਆਇਲ ਵੀ ਮੰਗਵਾਉਂਦੇ ਹੈਗੇ ਨੇ, ਉਹਨਾਂ ਦੇ ਤੇ ਨਹੀਂ ਲਾਇਆ, ਭਾਰਤ ਤੇ ਕਿਉਂ? ਦੋਗਲੀ ਨੀਤੀ ਹੈ।
ਤਾਂ ਬਿਲਕੁਲ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਅਸ਼ੋਕ ਮਿੱਤਲ ਰਾਜ ਸਭਾ ਮੈਂਬਰ ਜਿਹੜੇ ਹੈਗੇ ਨੇ, ਉਹਨਾਂ ਵੱਲੋਂ ਸਾਫ਼ ਕਰ ਦਿੱਤਾ ਗਿਆ ਕਿ 27 ਅਗਸਤ ਨੂੰ ਜੇ ਭਾਰਤ ਤੇ ਤਰ੍ਹਾਂ ਦੇ ਨਾਲ ਲਵਲੀ ਯੂਨੀਵਰਸਿਟੀ ਵਿੱਚ ਜਿਹੜੀਆਂ ਪੀਣ ਵਾਲੀਆਂ ਚੀਜ਼ਾਂ ਹੈਗੀਆਂ ਨੇ, ਕੋਲਡ ਡਰਿੰਕ ਹੈਗੀਆਂ ਨੇ, ਉੱਥੇ ਪੂਰੀ ਤਰ੍ਹਾਂ ਨਾਲ ਬੈਨ ਲਗਾਉਣ ਜਾ ਰਿਹਾ। ਜੇ America 50% ਟੈਰਿਫ ਲਾਏਗਾ ਤਾਂ ਲਵਲੀ ਯੂਨੀਵਰਸਿਟੀ ਕੈਂਪਸ ਵਿੱਚ ਪੂਰੀ ਤਰ੍ਹਾਂ ਦੇ ਨਾਲ ਕੋਲਡ ਡਰਿੰਕ ਬੈਨ ਰਹਿਣਗੀਆਂ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਫਗਵਾੜਾ।